ਸਤਰਾਣਾ ਹਲਕੇ ਦੇ ਜਿਹੜੇ ਹੜ੍ਹ ਪੀੜਤ ਪਿੰਡ ਸੀ, ਜਿਨ੍ਹਾਂ ਪਿੰਡਾਂ ਕਾ ਹੜ੍ਹਾਂ ਦੇ ਵਿੱਚ ਕਿਸਾਨਾਂ ਕਾ ਨੁਕਸਾਨ ਹੋਇਆ, ਪਸ਼ੂਆਂ ਦੀ ਜਾਨ ਗਈ, ਉਹਨਾਂ ਨੂੰ ਪੰਜਾਬ ਸਰਕਾਰ ਦੇ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ ਵੀ ਜਿਨ੍ਹਾਂ ਕਾ ਵੀ ਨੁਕਸਾਨ ਹੋਇਆ, ਭਾਵੇਂ ਪਸ਼ੂ ਮਰੇ, ਭਾਵੇਂ ਮਕਾਨ ਡਿੱਗੇ, ਭਾਵੇਂ ਫਸਲਾਂ ਪਾਣੀ 'ਚ ਰੁੜ ਗਈਆਂ, ਭਾਰੀ ਨੁਕਸਾਨ ਕਿਸਾਨਾਂ ਕਾ ਹੋਇਆ ਥਾ, ਉਸ ਦੇ ਲਈ ਸਮਾਣਾ ਹਲਕੇ ਦੇ ਕਰੀਬ ਸਮਾਣਾ ਦੇ ਨਾਲ ਲੱਗਦੇ ਸਤਰਾਣਾ ਦੇ ਜਿਹੜੇ ਪਿੰਡ ਹੈ, ਸਪੜੀ ਛੰਨਾ ਹੈ, ਰਤਨਹੇੜੀ ਹੈ ਔਰ ਕਾਫੀ ਪਿੰਡ ਸੀ ਜਿੱਥੇ ਕਿ ਹੜ੍ਹਾਂ ਨੇ ਕਾਫੀ ਨੁਕਸਾਨ ਪਹੁੰਚਾਇਆ ਥਾ। ਔਰ ਸਤਰਾਣਾ ਹਲਕੇ ਕਰੀਬ 15-16 ਪਿੰਡ ਹੈ ਟੋਟਲ ਜਿਨ੍ਹਾਂ ਦੇ ਵਿੱਚ ਹੜ੍ਹਾਂ ਕੇ ਦੌਰਾਨ ਨੁਕਸਾਨ ਹੋਇਆ। ਅੱਜ ਉਹਨਾਂ ਕਿਸਾਨਾਂ ਨੂੰ 2 ਕਰੋੜ ਰੁਪਏ ਦੇ ਕਰੀਬ ਦੇ ਮੁਆਵਜ਼ੇ ਰਾਸ਼ੀ ਕੇ ਸੈਂਕਸ਼ਨ ਲੈਟਰ ਸਤਰਾਣਾ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਪਿੰਡ ਰਤਨਹੇੜੀ ਦੇ ਵਿਖੇ ਕਿਸਾਨਾਂ ਨੂੰ ਦਿੱਤੇ ਗਏ ਤੇ ਕਿਸਾਨਾਂ ਨੇ ਵੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕੀਤਾ ਕਿ ਜੋ ਵਾਅਦਾ ਉਹਨਾਂ ਕੀਤਾ ਕਿ ਦੀਵਾਲੀ ਤੋਂ ਪਹਿਲਾਂ ਤੁਹਾਡੇ ਖਾਤੇ 'ਚ ਪੈਸੇ ਆਣਗੇ, ਮੁਆਵਜ਼ਾ ਰਾਸ਼ੀ ਮਿਲੇਗੀ, ਉਹ ਵਾਅਦਾ ਉਹਨਾਂ ਨੇ ਨਿਭਾਇਆ ਹੈ। ਔਰ ਇਸ ਮੌਕੇ ਤੇ ਐਸਡੀਐਮ ਸਮਾਣਾ ਰੀਚਾ ਗੋਇਲ ਨੇ ਕਿਹਾ ਕਿ ਜੋ ਸਤਰਾਣਾ ਹਲਕੇ ਦੇ ਪਿੰਡ ਸਮਾਣਾ ਦੇ ਨਾਲ ਲੱਗਦੇ ਥੇ ਹੜ੍ਹ ਪ੍ਰਭਾਵਿਤ ਹੋਏ, ਜਿਨ੍ਹਾਂ ਕਿਸਾਨਾਂ ਦੀ ਫਸਲਾਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਅੱਜ ਮੁਆਵਜ਼ਾ ਰਾਸ਼ੀ ਦੇ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਹਨ।
ਮੇਰਾ ਨਾਮ ਮੱਖਣ ਸਿੰਘ, ਸਰਪੰਚ, ਪਿੰਡ ਸਪਰੇੜੀ ਛੰਨਾ। ਸਾਡੇ ਤਕਰੀਬਨ ਸਾਰੇ ਪਿੰਡ ਦੇ ਵਿੱਚ ਕੋਈ 10 ਕੁ ਏਕੜ ਜ਼ਮੀਨ ਬਚੀ ਏ। 400 ਕਿੱਲੇ ਤੋਂ, 400 ਏਕੜ ਤੋਂ ਉੱਤੇ ਹੋ ਗਿਆ ਨੁਕਸਾਨ ਜੀ ਸਾਡਾ। ਪਹਿਲਾਂ ਜੋ ਵੀ ਖਰਾਬਾ ਹੁੰਦਾ ਸੀ, ਮਾਲਕ ਦੇ ਖਾਤੇ ਜਾਂਦਾ ਸੀ। ਹੁਣ ਪੰਜਾਬ ਸਰਕਾਰ ਨੇ ਜੋ ਠੇਕੇਦਾਰ ਏ, ਇਹਨਾਂ ਦੇ ਖਾਤੇ 'ਚ ਪਾਇਆ ਏ। ਪਹਿਲਾਂ ਜੋ ਸਰਕਾਰਾਂ ਹਨ, ਉਹ 5000, 6000 ਖਰਾਬਾ ਦਿੰਦੀਆਂ ਹਨ। ਮਾਨ ਸਰਕਾਰ ਇੰਨੀ ਵਧੀਆ ਸਰਕਾਰ ਕਿ ਇਹਨਾਂ ਤਕਰੀਬਨ 20,000 ਰੁਪਇਆ ਘੱਟ ਤੋਂ ਘੱਟ ਖਰਾਬਾ ਪਾਇਆ ਹੈ। ਇਹ ਪਹਿਲੀ ਸਰਕਾਰ ਹੈ ਜਿਹਨਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਵਾਅਦਾ ਕੀਤਾ ਸੀ ਵੀ ਕਿਸਾਨਾਂ ਦੇ ਖਾਤੇ ਦੇ ਵਿੱਚ ਜੋ ਖਰਾਬਾ ਹੈ ਆਏਗਾ।
ਜੋ ਕਿਹਾ ਉਹ ਕਰਤਾ।
ਜੋ ਕਿਹਾ ਜੀ, ਵਾਅਦਾ ਕੀਤਾ, ਵਾਅਦਾ ਪੂਰਾ ਕੀਤਾ। ਸਾਡੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਸਾਹਿਬ ਬਹੁਤ ਹੀ ਵਧੀਆ ਐਮਐਲਏ ਨੇ, ਜੋ ਵਾਅਦਾ ਕਰਦੇ ਨੇ ਪੂਰਾ ਕਰਦੇ ਨੇ।
ਸਬ ਡਿਵੀਜ਼ਨ ਸਮਾਣਾ ਦੇ ਜਿਹੜੇ ਸ਼ੁਤਰਾਣਾ ਬਲਾਕ ਦੇ 6 ਪਿੰਡ ਫਲੱਡ ਅਫੈਕਟਡ ਸੀਗੇ। ਜਿਵੇਂ ਕਿ ਅਸੀਂ ਫਲੱਡ 'ਚ ਇੱਥੇ ਆਂਦੇ ਰਹੇ ਹਾਂ, ਸਾਨੂੰ ਪਿੰਡ ਵਾਸੀਆਂ ਦੇ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਤੇ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਵੱਲੋਂ ਜਿਹੜਾ ਮੁਆਵਜ਼ਾ ਦਿੱਤਾ ਗਿਆ ਹੈ ਤੇ ਉਹਨਾਂ ਦੀ ਰਹਿਨੁਮਾਈ 'ਚ ਜਿਵੇਂ ਸਾਨੂੰ ਡਾਇਰੈਕਸ਼ਨਸ ਮਿਲੇ ਆ, ਉਹਦੇ ਤਹਿਤ ਸਾਰੀ ਅਸੈਸਮੈਂਟ ਕਰਕੇ ਸਾਨੂੰ ਐਸਡੀਆਰਐਫ ਤੇ ਸਟੇਟ ਬਜਟ 'ਚੋਂ ਸਾਰਾ ਮੁਆਵਜ਼ਾ ਮਿਲਿਆ ਹੈਗਾ। ਤੇ ਉਹ ਅਸੀਂ ਜਿਹੜੇ ਵੀ ਕਿਸਾਨ ਵੀਰ ਪ੍ਰਭਾਵਿਤ ਸੀਗੇ, ਉਹਨਾਂ ਦੇ ਅਕਾਊਂਟ 'ਚ ਕ੍ਰੈਡਿਟ ਕਰਕੇ ਫਿਰ ਉਸ ਤੋਂ ਬਾਅਦ ਅੱਜ ਸੈਂਕਸ਼ਨ ਲੈਟਰ ਵੰਡੇ ਗਏ ਨੇ। ਤਕਰੀਬਨ ਅਸੀਂ 61 ਲੱਖ ਰੁਪਏ ਦੇ ਜਿਹੜੇ ਹੈਗੇ ਨੇ ਮੁਆਵਜ਼ਾ ਅੱਜ ਉਹਨਾਂ ਦੇ ਖਾਤਿਆਂ 'ਚ ਪੈ ਚੁੱਕਿਆ ਹੈ। 90 ਤੋਂ 91 ਬੈਨੀਫੀਸ਼ੀਅਰੀਜ਼ ਨੇ ਜਿਹੜੇ ਕਿ ਅੱਜ ਇੱਥੇ ਇਕੱਠੇ ਹੋਏ ਨੇ ਤੇ ਆਪਾਂ ਹੀ ਅਸੀਂ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਨੇ। ਤੇ ਇਸ ਲੜੀ ਨੂੰ ਜਾਰੀ ਕਰਦੇ ਹੋਏ ਸਾਡੇ ਅੱਗੇ ਦੋ ਪਿੰਡ ਹੋਰ ਨੇ ਜਿਹਦੀ ਡਿਸਟ੍ਰੀਬਿਊਸ਼ਨ ਕੀਤੀ ਜਾਏਗੀ ਤੇ ਇਸ ਦੇ ਨਾਲ ਨਾਲ ਮਕਾਨ ਤੇ ਪਸ਼ੂ ਧਨ ਜਿਹਦਾ ਵੀ ਨੁਕਸਾਨ ਹੋਇਆ ਹੈ, ਉਹ ਸਾਰੀ ਅਸੀਂ ਸਟਾਰਟ ਕੀਤਾ ਹੈਗਾ, ਉਹ ਵੀ ਡਿਸਟ੍ਰੀਬਿਊਸ਼ਨ ਹੋਏਗੀ। ਉਹਦੇ ਨਾਲ ਹੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਚਾਈਨਾ ਵਾਇਰਸ ਜਿਹੜਾ ਬੌਨਾ ਰੋਗ ਕਰਕੇ ਵੀ ਜਿਹੜੀ ਫਸਲ ਖਰਾਬ ਹੋਈ ਆ, ਉਹਦੀ ਵੀ ਗਰਦੌਰੀ ਸ਼ੁਰੂ ਹੋ ਗਈ ਹੈ ਤੇ ਜਿਵੇਂ ਹੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਹਦੀ ਵੀ ਜਿਹੜੀ ਹੈਗੀ ਮੁਆਵਜ਼ੇ ਦੀ ਵੰਡ ਅੱਗੇ ਜਿਹੜੀ ਹੈਗੀ ਉਹਦੀ ਵੀ ਕਾਰਵਾਈ ਆਰੰਭੀ ਜਾ ਰਹੀ ਹੈ। Thank you.
ਇਹ ਅੱਜ ਚਾਰ ਪਿੰਡਾਂ ਨੂੰ ਜਿਹੜਾ ਬੁਲਾ ਕੇ, ਜਿਨ੍ਹਾਂ ਦੇ ਖੇਤ ਪਾਣੀ ਦੇ ਵਿੱਚ ਵਹਿ ਗਏ ਸੀਗੇ, ਉਹਨਾਂ ਨੂੰ ਅੱਜ ਮੁੱਖ ਮੰਤਰੀ ਸਾਹਿਬ ਨੇ ਜਿਹੜਾ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਜੋ ਵਾਅਦਾ ਕੀਤਾ ਸੀਗਾ ਕਿਸਾਨ ਭਰਾਵਾਂ ਦੇ ਨਾਲ, ਅੱਜ ਅਸੀਂ ਉਹ ਪਿੰਡ 'ਚ ਆ ਕੇ ਕਿਸਾਨ ਭਰਾਵਾਂ ਨੂੰ ਬੁਲਾ ਕੇ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਅਸੀਂ ਅੱਜ ਸੈਕਸ਼ਨ ਜਿਹੜੇ ਲੈਟਰ ਨੇ ਉਹ ਵੰਡੇ ਗਏ ਨੇ ਔਰ ਅੱਜ 60,90,125 ਰੁਪਏ ਜਿਹੜੇ 91 61 ਲੱਖ ਰੁਪਏ ਦੇ ਕਰੀਬ ਜਿਹੜੇ ਚੈੱਕ ਨੇ, ਸੈਕਸ਼ਨ ਲੈਟਰ ਨੇ ਜਿਹੜੇ ਉਹ ਦਿੱਤੇ ਗਏ ਨੇ। ਬਾਕੀ ਅੱਜ 91 ਪਰਿਵਾਰਾਂ ਨੂੰ ਜਿਹੜੇ ਉਹ ਸੈਕਸ਼ਨ ਲੈਟਰ ਦਿੱਤੇ ਗਏ, ਜਿਹਦੇ ਵਿੱਚੋਂ 7 ਰਹਿ ਗਏ ਸੀਗੇ। ਉਹ ਕਈਆਂ ਦੇ ਅਕਾਊਂਟ ਨੰਬਰ ਸੀਗੇ ਜਿਹੜੇ ਉਹ ਆਧਾਰ ਕਾਰਡ ਨਾਲ ਮੈਚ ਨਹੀਂ ਸੀ ਹੋ ਪਾ ਰਹੇ, ਸੋ ਉਹਨਾਂ ਦੇ ਅਕਾਊਂਟ ਨੰਬਰ ਸਹੀ ਕਰਵਾ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਅੱਜ ਉਹ ਪੈਸਾ ਆ ਜਾਏਗਾ। ਔਰ ਬਾਕੀ ਮਰੋੜੀ ਤੇ ਸਪਰੇੜੀ ਦੋ ਪਿੰਡ ਨੇ, ਇਹਨਾਂ ਦਾ 17 ਤਰੀਕ ਨੂੰ ਇਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਇਸੇ ਤਰ੍ਹਾਂ ਜਿੱਦਾਂ ਅੱਜ ਕਿਸਾਨ ਭਰਾਵਾਂ ਨੂੰ ਸੈਕਸ਼ਨ ਲੈਟਰ ਵੰਡੇ ਗਏ ਨੇ, ਇਸੇ ਤਰ੍ਹਾਂ ਹੀ 17 ਤਰੀਕ ਨੂੰ ਜਾ ਕੇ ਉਹਨਾਂ ਕੋਲ ਵੰਡਾਂਗੇ। ਔਰ ਜੋ ਮੁੱਖ ਮੰਤਰੀ ਸਾਹਿਬ ਨੇ ਮਕਾਨਾਂ ਦਾ ਕਿਹਾ ਸੀਗਾ ਕਿ ਅਸੀਂ ਮਕਾਨਾਂ ਦੇ ਪੈਸੇ ਨੇ ਜਿਹੜੇ ਉਹ ਵੀ ਦੇਵਾਂਗੇ, ਜੇ ਕਿਸੇ ਦਾ ਪਸ਼ੂ ਨੁਕਸਾਨਿਆ ਗਿਆ ਤਾਂ ਉਸ ਦੇ ਪੈਸੇ ਵੀ ਅਸੀਂ ਜਿਹੜੇ ਉਹ ਦੇਵਾਂਗੇ। ਸੋ ਸਰਵੇ ਸਾਡਾ ਕੋਲ ਸਾਰਾ ਟੋਟਲ ਕੰਪਲੀਟ ਆ ਚੁੱਕਿਆ। ਜਿਸ ਤਰ੍ਹਾਂ ਅਸੀਂ ਅੱਜ ਬੁਲਾ ਕੇ ਕਿਸਾਨ ਭਰਾਵਾਂ ਨੂੰ ਅੱਜ ਇੱਥੇ ਪੈਸੇ ਦਿੱਤੇ ਨੇ, ਇਸੇ ਤਰ੍ਹਾਂ ਹੀ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਮਕਾਨਾਂ ਦੇ ਤੇ ਪਸ਼ੂਆਂ ਦਾ ਜਿਹੜਾ ਪੈਸਾ ਉਹ ਅਸੀਂ ਦੇਵਾਂਗੇ। ਸ਼ਤਰਾਣੇ ਹਲਕੇ 'ਚ ਸਮਾਣੇ ਬਲਾਕ 'ਚ ਜਿਹੜੇ 6 ਪਿੰਡ ਸੀਗੇ ਉਹ ਅਫੈਕਟਡ ਹੋਏ ਨੇ ਜੀ। ਬਾਕੀ ਉਧਰ ਮੇਰੇ 7-8 ਪਿੰਡ ਉਧਰ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਵੀ ਅੱਜ ਅਸੀਂ 3 ਵਜੇ ਦਾ ਰੱਖਿਆ ਹੋਇਆ ਜੀ, ਉਹ ਵੀ ਕਿਸਾਨ ਭਰਾ ਸਾਰੇ ਬੁਲਾ ਰੱਖੇ ਨੇ, ਉੱਥੇ ਅੱਜ ਅਸੀਂ ਉਹਨਾਂ ਨੂੰ ਸੈਕਸ਼ਨ ਲੈਟਰ ਦੇਵਾਂਗੇ।
ਔਰ ਰਾਸ਼ੀ ਕਿੰਨੇ ਕੁ ਅੰਦਾਜ਼ਾ ਉਧਰ ਦੀ ਰਾਸ਼ੀ ਕਿੰਨੀ ਕੁ ਹੈ ਜਿਹੜੇ ਤੁਹਾਡੇ ਪਿੰਡ?
ਇਹਦੇ ਨਾਲੋਂ ਤਕਰੀਬਨ ਉਹ ਰਾਸ਼ੀ ਜਿਹੜੀ ਉਹ ਦੁੱਗਣੀ ਹੋਏਗੀ ਜੀ, ਕਿਉਂ ਇੱਥੇ ਜਿਹੜੇ ਪਿੰਡ ਬਿਲਕੁਲ ਘੱਗਰ ਦੇ ਨਾਲ ਲੱਗਦੇ ਸੀਗੇ, ਜਿਨ੍ਹਾਂ ਦੇ ਨੀਵੇਂ ਖੇਤ ਸੀਗੇ, ਜਿੱਦਾਂ ਸਪਰੇੜੀ ਹੋ ਗਿਆ, ਛੰਨਾ ਹੋ ਗਿਆ, ਇਹ ਬਿਲਕੁਲ ਘੱਗਰ ਦੇ ਵਿੱਚ ਬੈਠੇ ਹੋਏ ਨੇ, ਰਤਨੇੜੀ ਹੋ ਗਿਆ, ਇਹ ਪਿੰਡ ਜ਼ਿਆਦਾ ਜਿਹੜੇ ਅਫੈਕਟਡ ਹੋਏ ਸੀਗੇ, ਉਹਨਾਂ ਪਿੰਡਾਂ ਨੂੰ ਜਿਹੜਾ ਅੱਜ ਮੁਆਵਜ਼ਾ ਦਿੱਤਾ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.